ਨੇ ਸਾਡੇ ਦੱਸਣ ਬੁੱਝਣ ਤੋਂ ਬਗੈਰ ਮਿੱਟੀ ਪਾ ਲਈ ਛੱਪੜ ਦੇ ਵਿੱਚ ਤੇ ਸਾਨੂੰ ਕਿਸੇ ਨੇ ਦੱਸਿਆ ਬੁੱਝਿਆ ਨਹੀਂ। ਅਸੀਂ ਵੀ ਮਤਲਬ ਅਸੀਂ ਇਹ ਕਹਿੰਦੇ ਸੀ ਕਿ ਸਰਪੰਚ ਮਤਲਬ ਚਲੋ ਸਾਡਾ ਸਾਥ ਦੇਵੇ ਤੇ ਸਾਡੇ ਨਾਲ ਇਹ ਮਤਲਬ ਵੀ ਜਿਹੜਾ ਛੱਪੜ ਵਾ ਇਹ ਨਿਕਾਸ ਕਰਾਵੇ ਤੇ ਸਾਡਾ ਪਾਣੀ ਜਿਹੜਾ ਚੱਲਦਾ ਰਵੇ ਤੇ ਸਾਡੇ ਘਰਾਂ 'ਚ ਪਾਣੀ ਨਾ ਵੜੇ। ਹੁਣ ਇਸ ਵਕਤ ਸਾਡੇ ਘਰਾਂ ਦੇ ਵਿੱਚ ਜਾ ਕੇ ਦੇਖ ਲਓ ਕਿ ਪੂਰਾ ਪਾਣੀ ਖੜਾ ਵਾ, ਸਾਡੇ ਨਲਕਿਆਂ ਨੂੰ ਕੀੜੇ ਚੜ੍ਹਨ ਡਏ ਆ। ਤੇ ਉਹਦੇ ਵਿੱਚ ਮਤਲਬ ਕਿੱਦਾਂ ਸਾਡੇ ਕੱਲ੍ਹ ਨੂੰ ਅਸੀਂ ਕਈ ਬੱਚੇ ਸਾਡੇ ਬਿਮਾਰ ਵੀ ਹੋ ਸਕਦੇ ਆ, ਮੱਛਰ ਵੀ ਆ, ਕਈ ਚੀਜ਼ਾਂ ਵਿੱਚ ਜਾ ਸਕਦੇ ਆ, ਛੱਪੜ ਵਿੱਚੋਂ ਸੱਪ ਵੀ ਜਾ ਸਕਦੇ।
ਬੇਨਤੀ ਆ ਵੀ ਇਹ ਕਬਜ਼ਾ ਜਿਹੜਾ ਇਹ ਖੁਲਾਇਆ ਜਾਣਾ ਚਾਹੀਦਾ, ਸਾਡਾ ਜਿਹੜਾ ਪਾਣੀ ਦਾ ਕਲਾਸ ਆ, ਇਹ ਮਤਲਬ ਹੋਣਾ ਚਾਹੀਦਾ ਵਾ। ਬਾਕੀ ਸਾਡੇ ਘਰਾਂ 'ਚ ਬਹੁਤ ਪਰੇਸ਼ਾਨੀ ਹੋ ਗਈ ਆ ਵੀ ਜਿਹੜੀ ਪਾਣੀ ਡੱਕੇ ਡਕਾਏ ਸਾਰੇ ਗਾੜੀ ਨੂੰ ਜਾਣ ਡੇ, ਤੇ ਹੁਣ ਪਾਣੀ ਕਿੱਥੇ ਜਾਵੇ? ਸੜਕ ਤੱਕ ਚੜ੍ਹ ਗਿਆ, ਘਰਾਂ ਨੂੰ ਨਾਲੀਆਂ ਤੱਕ ਚੜ੍ਹ ਗਿਆ ਵਾ। ਤੇ ਇਹ ਸਾਡੀ ਮਿਹਰਬਾਨੀ ਆ ਵੀ ਇਹ ਸਾਡਾ ਜਿਹੜਾ ਛੱਪੜ ਵਾ ਨਾ, ਇਹ ਸਾਡਾ ਮਤਲਬ ਕਲਾਸ ਹੋਣਾ ਚਾਹੀਦਾ।
ਤੋਂ ਰੱਖ ਕੇ ਸਾਡੀ ਵਿਰਾਸਤ ਜੀ ਕਿ ਜਿਹੜਾ ਸਾਰਾ ਪਿੰਡ ਦੀ ਇੱਕ ਜਾਨ ਹੋਇਆ। ਸਾਡੇ ਸਾਰੇ ਪਿੰਡ ਦਾ ਤਕਰੀਬਨ ਸਾਡਾ ਅੱਧੇ ਤੋਂ ਵੱਧ ਜਿਹੜਾ ਤਕਰੀਬਨ ਪਾਣੀ ਆ, ਉਹ ਇਸ ਛੱਪੜ ਚ ਆਉਂਦਾ ਸੀ। ਇਹ ਸਾਡਾ ਜਦੋਂ ਇੱਕ ਵਾਰੀ ਕੋਈ ਪਹਿਲਾਂ ਇੱਕ ਸਰਪੰਚ ਬਣਿਆ, ਉਦੋਂ ਇਹ ਅੱਧਾ ਕੁ ਛੱਪੜ ਉਦੋਂ ਵਲਿਆ ਗਿਆ ਤੇ ਹੁਣ ਦੂਜੀ ਵਾਰੀ ਇਹ ਬਣ ਗਏ ਤੇ ਇਹਨਾਂ ਹੁਣ ਆਪਣੇ ਚਹੇਤਿਆਂ ਨੂੰ ਤੇ ਆਪੀ ਛੱਪੜ ਵੱਲ ਲਿਆ। ਸਾਰੇ ਪਿੰਡ ਦੀਆਂ ਨਾਸਾਂ ਬੰਦ ਕਰਤੀਆਂ ਨੇ। ਅੱਜ ਇਹ ਜਿਹੜਾ ਪਾਣੀ ਆ, ਇਹ ਸਾਡਾ ਕ੍ਰਿਸਚੀਅਨ ਬਰਾਦਰੀ ਚ ਘਰਾਂ 'ਚ ਪਾਣੀ ਵੜਿਆ। ਇਹ ਪਾਣੀ ਦਾ ਨਿਕਾਸ ਕਿੱਥੇ ਜਾਏਗਾ? ਅੱਧੇ ਪਿੰਡ ਦਾ ਇੱਥੇ ਪਾਣੀ ਹੈ ਤੇ ਸਾਰਾ ਮਹੱਲਾ ਡੁੱਬ ਜਾਣਾ। ਇਹ ਕਬਜ਼ਾ ਕੀਤਾ ਜੀ ਦਿਆਪਾਲ ਸਿੰਘ ਨੇ, ਉਹਦੀ ਘਰ ਦੀ ਸਰਪੰਚ ਹੈ। ਉਹਨੇ ਪਹਿਲਾਂ ਆਪੇ ਹੀ ਇਹ ਆਪੇ ਕੀਤਾ ਕਬਜ਼ਾ, ਫਿਰ ਆਪਣੇ ਭਣਵਈਏ ਨੂੰ ਕਰਾਇਆ, ਫਿਰ ਆਪਣੇ ਜਿਹੜੇ ਚਾਚੇ ਦੇ ਪੁੱਤਰ ਨੇ ਉਹਨਾਂ ਨੂੰ ਕਰਾਇਆ, ਸਾਰੇ ਆਪਣੇ ਜਿਹੜੇ ਚਹੇਤੇ ਨੇ ਉਹਨਾਂ ਨੂੰ ਕਬਜ਼ਾ ਕਰਾਇਆ। ਤੇ ਸਰਪੰਚ ਨਜਾਇਜ਼ ਕਬਜ਼ਾ ਕਰਨ ਡਿਆ ਜੀ, ਨਾਲ ਪੰਚਾਇਤ ਹੈ, ਨਾਲ ਪੰਚਾਇਤ ਮੈਂਬਰ ਨੇ, ਉਹਨਾਂ ਨੂੰ ਵੀ ਕਰਾਇਆ।
ਕਿੰਨੇ ਕੁ ਕੀਮਤ ਦੀ ਜਗ੍ਹਾ ਹੈਗੀ ਸਰ?
ਇਹ ਕਬਜ਼ਾ ਇਹ ਜ਼ਮੀਨ ਤੇ ਲਾ ਲਓ ਜੀ, ਇੱਥੇ ਘੱਟੋ ਘੱਟ ਲੱਖ ਰੁਪਈਆ ਮੁੱਲ ਆ। ਤੇ 10 ਕਨਾਲਾਂ ਛੱਪੜ ਆ, ਤੇ 200 ਮਰਲਾ, ਤੇ ਘੱਟੋ ਘੱਟ 2 ਕਰੋੜ ਦੀ ਜਾਂਦਾ ਤੇ।
ਮੈਂ ਡਿਪਟੀ ਕਮਿਸ਼ਨਰ ਨੂੰ ਸ਼ਿਕਾਇਤ ਕੀਤੀ ਹੈ ਜੀ। ਮੈਂ ਵਿਜੀਲੈਂਸ ਬਿਊਰੋ ਦਾ ਜਿਹੜਾ ਡਾਇਰੈਕਟਰ ਆ, ਮੈਂ ਉਹਨੂੰ ਸ਼ਿਕਾਇਤ ਕੀਤੀ ਹੈ ਜੀ। ਮੈਂ ਡਾਇਰੈਕਟਰ ਪੰਚਾਇਤੀ ਵਿਭਾਗ ਨੂੰ ਸ਼ਿਕਾਇਤ ਕੀਤੀ ਹੈ ਜੀ। ਮੈਂ ਇਹਦੀਆਂ ਘੱਟੋ ਘੱਟ 10 ਕਾਪੀਆਂ ਇਹਦੇ ਖਿਲਾਫ ਕੱਢੀਆਂ ਨੇ।
ਬੀਡੀਓ ਸਾਹਿਬ?
ਬੀਡੀਓ ਸਾਹਿਬ ਨੂੰ ਵੀ ਕੀਤੀ ਹੈ ਜੀ, ਡੀਡੀਪੀਓ ਨੂੰ ਵੀ ਕੀਤੀ ਹੈ ਜੀ।